Teg Kesari News ਆਪ ਸਭ ਦਾ ਸਵਾਗਤ ਹੈ। ਅ, ਜਿਸ ਤਰ੍ਹਾਂ ਕਿ ਪਿਛਲੇ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਜਿਹੜੀ ਨਿਊਜ਼ ਹੈ, ਉਹ ਟਰੋਲ ਹੋ ਰਹੀ ਹੈ ਵੀ ਹਿੰਦੁਸਤਾਨ ਦੇ ਜਿਹੜੇ ਦੋ ਕੰਪਨੀਆਂ ਦੇ ਮਸਾਲਾਜ਼ ਨੇ, ਉਹਨਾਂ ਨੂੰ ਸਿੰਗਾਪੁਰ ਅਤੇ ਹਾਂਗਕਾਂਗ ਵੱਲੋਂ ਆਪਣੇ ਕੰਟਰੀਜ਼ ਵਿੱਚ BAN ਕਰ ਦਿੱਤਾ ਗਿਆ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਜੋ ਫੂਡ ਸੇਫਟੀ ਡਿਪਾਰਟਮੈਂਟਸ ਦੇ ਉਹਨਾਂ ਕੰਟਰੀਜ਼ ਨੇ ਜੋ ਇੱਕ ਲੈਬਸ ਰਿਪੋਰਟਸ ਤੋਂ ਲਿਆ ਹੈ ਵੀ ਇਹਨਾਂ ਮਸਾਲਿਆਂ ਵਿੱਚ ਐਥਲੀਨ ਆਕਸਾਈਡ ਨਾਮ ਦਾ ਇੱਕ ਕੈਮੀਕਲ ਹੈ। ਉਹ ਕੈਮੀਕਲ ਦੀ ਮਿਕਦਾਰ ਜਿਹੜੀ ਹੈ, ਉਹ ਇੱਕ ਪ੍ਰਮਾਣਿਤ ਢਾਂਚੇ ਤੋਂ ਕਾਫੀ ਜ਼ਿਆਦਾ ਹੈ, ਜਿਸ ਕਾਰਨ ਇਹਨਾਂ ਮਸਾਲਿਆਂ ਦੀ ਵਰਤੋਂ ਕਰਨ ਵਾਲੇ ਮਨੁੱਖੀ ਜਾਂ ਤੇ ਇੱਕ ਜਿਹੜੀ ਉਹਨਾਂ ਦੇ ਬਾਡੀਜ਼ ਨੇ, ਉਹਨਾਂ ਦੇ ਵਿੱਚ ਕੈਂਸਰ ਜਿਹੜੇ ਨੇ, ਇਸ ਤੇ ਹੋਰ ਵੱਡੇ ਰੋਗ ਵੀ ਜਿਹੜੇ ਨੇ, ਉਹਨਾਂ ਦੇ ਹੋ ਸਕਦੇ ਨੇ। ਇਸ ਦੀ ਜ਼ਿਆਦਾ ਮਿਕਦਾਰ ਖਾਣੇ ਵਿੱਚ ਸ਼ਾਮਲ ਹੋਣ ਨਾਲ ਹੈਡੇਕ, ਜਿਹੜੇ ਮਸਲਸ ਪੇਨ ਤੇ ਉਸ ਤੋਂ ਇਲਾਵਾ ਸਾਹ ਦੀ ਪ੍ਰੋਬਲਮਸ ਵਗੈਰਾ, ਐਲਰਜੀ ਦੀ ਪ੍ਰੋਬਲਮਸ ਵਗੈਰਾ ਵੀ ਜਿਹੜੀਆਂ ਹੋ ਸਕਦੀਆਂ ਨੇ, ਜਿਸ ਕਾਰਨ ਇਹਨਾਂ ਦੋ ਐਵਰੈਸਟ ਤੇ M D H company ਦੇ ਮਸਾਲੇ BAN ਕਰ ਦਿੱਤੇ ਗਏ ਹਨ। ਅਤੇ ਇਸ ਤੋਂ ਬਾਅਦ ਇੱਕ ਵੱਡੀ ਜਿਹੜੀ ਇੱਕ ਗੱਲ ਸਭ ਤੋਂ ਨਜ਼ਰ ਆ ਰਹੀ ਹੈ ਵੀ ਹਿੰਦੁਸਤਾਨੀ ਸਰਕਾਰ ਵੱਲੋਂ ਦੇ ਖਾਦਿਆ ਡਿਪਾਰਟਮੈਂਟ ਮੰਤਰਾਲੇ ਵੱਲੋਂ ਵੀ ਆਪਣੇ ਜੋ ਏਜੰਸੀਜ਼ ਨੇ, ਫੂਡ ਸੇਫਟੀ ਡਿਪਾਰਟਮੈਂਟਸ ਨੇ ਜਾਂ ਹੈਲਥ ਜਿਹੜੀਆਂ ਇੱਕ ਵਰਕਰਸ ਨੇ ਜਾਂ ਹੈਲਥ ਡਿਪਾਰਟਮੈਂਟਸ ਨੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਵੀ ਹਿੰਦੁਸਤਾਨ ਦੀ ਮਾਰਕੀਟ ਵਿੱਚੋਂ ਅਤੇ ਕੰਪਨੀਆਂ ਦੇ ਜੋ ਵੀ ਇੱਕ ਫੈਕਟਰੀਜ਼ ਹੈ, ਉਹਨਾਂ ਮਸਾਲਿਆਂ ਦੀ ਜਿਹੜੀ ਆ, ਇਹਨਾਂ ਨੂੰ ਤੁਸੀਂ ਚੈੱਕ ਕਰਵਾਓ ਤੇ ਜੇ ਕੋਈ ਪ੍ਰਮਾਣਿਤ ਢਾਂਚੇ ਤੋਂ ਜਾਂ ਕੋਈ ਵੀ ਮਨੁੱਖੀ ਇੱਕ ਸਰੀਰ ਨੁਕਸਾਨਦਾਇਕ ਕੈਮੀਕਲਸ ਪਾਏ ਜਾਂਦੇ ਨੇ ਤੇ ਤੁਰੰਤ ਪ੍ਰਭਾਵ ਦੇ ਨਾਲ ਕੈਂਪ ਜੋ ਇਹਨਾਂ ਕੰਪਨੀਆਂ ਉੱਤੇ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਵੇ। ਵੀ ਜੋ ਇੱਕ ਇੱਕ ਸਪੈਸੀਫਿਕਲੀ ਜੇ ਐਥਲੀਨ ਆਕਸਾਈਡ ਦੀ ਗੱਲ ਕਰ ਲਈ ਜਾਵੇ ਤਾਂ ਇਸ ਦਾ ਮਸਾਲਿਆਂ ਵਿੱਚ ਜ਼ਿਆਦਾ ਪੈਕਿੰਗ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਏ, ਉਹਦੇ ਵਿੱਚ ਇਸ ਮਸ- ਜਿਹੜੀ ਆਕਸੀਜਨ ਗੈਸ ਹੈ, ਉਹ ਸ਼ਾਇਦ ਪੈਕਿੰਗਸ ਦੇ ਵਿੱਚ ਹੁੰਦੀ ਹੈ, ਜਿਸ ਦਾ ਸਭ ਤੋਂ ਵੱਡਾ ਇੱਕ ਬੈਨੀਫਿਟ ਇਹਨਾਂ ਕੰਪਨੀਆਂ ਨੂੰ ਇਹ ਮਿਲਦਾ ਹੈ ਵੀ ਸਾਲਾ ਸਾਲ ਜਿਹੜੇ ਨੇ ਇਹ ਜਿਹੜੇ ਮਸਾਲੇ ਨੇ ਖਰਾਬ ਨਹੀਂ ਹੁੰਦੇ, ਜਿਸ ਕਾਰਨ ਇਹਨਾਂ ਦੀ ਜਿਹੜੀ ਵਰਤੋਂ ਹੈ ਇਹਨਾਂ ਪਦਾਰਥਾਂ ਦੇ ਵਿੱਚ ਜਿਹੜੀ ਉਹ ਕੀਤੀ ਜਾਂਦੀ ਹੈ। ਜੇ ਅਸੀਂ ਗੱਲ ਕਰ ਲਈਏ ਇਹਨਾਂ ਦੀ ਮਿਕਦਾਰ ਦੀ, ਜੋ ਵੀ ਅਸੀਂ ਇੱਕ ਰਿਪੋਰਟ ਦੇ ਜ਼ਰੀਏ ਦੇਖਿਆ ਹੈ ਵੀ ਹਿੰਦੀ ਇੱਕ ਹਿੰਦੂ ਮਨੁੱਖੀ ਜੀਵ ਲਈ ਇੱਕ ਘਾਤਕ ਨੇ। ਤੇ ਅਸੀਂ ਇੱਥੇ ਇਹ ਵੀ ਇੱਕ ਸੋਚ ਕੇ ਚੀਜ਼ ਹੈਰਾਨ ਹਾਂ ਵੀ ਦੂਸਰੀਆਂ ਜਿਹੜੀਆਂ ਕੰਟਰੀਜ਼ ਨੇ, ਉਹ ਸਾਡੇ ਪ੍ਰੋਡਕਟਸ ਜਿਹੜੇ ਤੇ ਉਹਨਾਂ ਦੇ ਜਿਹੜੇ ਇੱਥੋਂ ਐਕਸਪੋਰਟ ਹੋ ਕੇ ਜਾਂਦੇ ਨੇ, ਉਹ ਕੰਪਨੀਆਂ ਯੂਜ਼ ਕਰਦੀਆਂ ਨੇ, ਉਹ ਕੰਪਨੀਆਂ BAN ਲਗਾਉਂਦੀਆਂ ਨੇ, ਤੇ ਫਿਰ ਇਹ ਜਿਹੜਾ ਇਹਨਾਂ ਦਾ ਜੋ ਪ੍ਰੋਸੈਸਿੰਗ ਹੈ ਜਾਂ ਮੇਕਿੰਗ ਹੈ, ਕਿਸ ਦੀ ਛਤਰ ਛਾਇਆ ਦੇ ਹੇਠ ਜਿਹੜੀ ਉਹ ਹੁੰਦੀ ਹੈ। ਇੱਕ ਸਭ ਤੋਂ ਵੱਡਾ ਸਵਾਲ ਹੈ ਵੀ ਇਹਨਾਂ ਦੇ ਜੇ ਕੈਮੀਕਲਸ ਦੇ ਵਿੱਚ ਕੋਈ ਪ੍ਰੋਬਲਮ ਸੀ ਜਾਂ ਹੈ, ਇਹਨੂੰ ਹਿੰਦੁਸਤਾਨੀ ਡਿਪਾਰਟਮੈਂਟਸ ਜਿਹੜੇ ਨੇ, ਫੂਡ ਸੇਫਟੀ ਡਿਪਾਰਟਮੈਂਟਸ ਨੇ, ਉਹ ਚੀਜ਼ਾਂ ਇਹਨਾਂ ਨੇ ਸਾਹਮਣੇ ਲੈ ਕੇ ਕਿਉਂ ਨਹੀਂ ਆਉਂਦੀਆਂ? ਇੱਕ ਵੱਡਾ ਸਵਾਲ ਉਹਨਾਂ ਦੀ ਜੋ ਇੱਕ ਸਿੰਸੈਰਿਟੀ ਦੇ ਉੱਤੇ, ਪ੍ਰਸ਼ਾਸਨ ਦੇ ਉੱਤੇ, ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ, ਉਹ ਇਹੋ ਹੀ ਹੈ ਵੀ ਇਮਾਨਦਾਰੀ ਨਾਲ ਕੰਮ ਕਿਉਂ ਨਹੀਂ ਕੀਤਾ ਗਿਆ। ਅਤੇ ਹੁਣ ਦੇਖਣਾ ਹੋਵੇਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪੰਜਾਬ ਸਰਕਾਰਾਂ ਨੇ, ਜੋ ਹਿੰਦੁਸਤਾਨੀ ਸਰਕਾਰਾਂ ਨੇ ਜਾਂ ਖਾਦਯ ਮੰਤਰਾਲੇ ਹੈ ਜਾਂ ਫੂਡ ਸੇਫਟੀ ਡਿਪਾਰਟਮੈਂਟਸ ਹੈ ਜਾਂ ਹੈਲਥ ਸੇਫਟੀ ਡਿਪਾਰਟਮੈਂਟਸ ਨੇ, ਜਿਹੜੇ ਸਰਕਾਰ ਦੇ ਅਧੀਨ ਕੰਮ ਕਰਦੇ ਨੇ, ਉਹ ਇਹਨਾਂ ਮਸਾਲਿਆਂ ਦੀ ਕੰਪਨੀਆਂ ਉੱਪਰ ਕੀ ਕਾਰਵਾਈ ਜਿਹੜੀ ਉਹ ਲੈ ਕੇ ਆਉਂਦੇ ਨੇ ਅਤੇ ਜਨਤਾ ਦੀ ਜੀਵਨ ਦੀ ਸੁਰੱਖਿਆ ਲਈ ਉਹ ਸਰਕਾਰ ਜਿਹੜੀ ਹੈ ਉਹ ਕੀ ਕਦਮ ਚੁੱਕਦੀ ਹੈ। ਧੰਨਵਾਦ, ਜੈ ਹਿੰਦ।